ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ The Magic of Thinking Big, ਇੱਕ ਅਜਿਹੀ ਕਿਤਾਬ ਜੋ ਤੁਹਾਡੀ ਪੂਰੀ ਦੁਨੀਆ ਨੂੰ ਬਦਲ ਦੇਵੇਗੀ। ਸੋਚ ਦਾ ਚਮਤਕਾਰ ਕੀ ਹੁੰਦਾ ਹੈ, ਉਹ ਤੁਹਾਨੂੰ ਸਿਖਾਵੇਗੀ। ਡੇਵਿਡ ਜੇ ਸ਼ਵਾਰਟਜ਼ ਦੀ ਕਿਤਾਬ ਹੈ, ਇੰਟਰਨੈਸ਼ਨਲ ਬੈਸਟ ਸੈਲਰ ਕਿਤਾਬ ਹੈ ਅਤੇ ਇਸ ਕਿਤਾਬ 'ਚੋਂ ਮੈਂ 10 ਗੱਲਾਂ ਸਿੱਖੀਆਂ ਹਨ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਜੇਕਰ ਕੋਈ ਇਨਸਾਨ ਬਲਬ ਦੀ ਡੱਬੀ ਜਿੰਨਾ ਹੀ ਸੋਚਦਾ ਹੈ ਤਾਂ ਉਹ ਜ਼ਿਆਦਾ ਤੋਂ ਜ਼ਿਆਦਾ ਕੀ ਕਰੇਗਾ? ਬਲਬ ਦੀ ਰੌਸ਼ਨੀ ਜਿੰਨੀ ਗੱਲ ਕਰ ਸਕੇਗਾ। ਪਰ ਜੇਕਰ ਕੋਈ ਸੂਰਜ ਦੀ ਰੌਸ਼ਨੀ ਜਿੰਨਾ ਸੋਚਦਾ ਹੈ ਤਾਂ ਪੂਰੀ ਦੁਨੀਆ ਨੂੰ ਰੌਸ਼ਨ ਕਰ ਸਕਦਾ ਹੈ। ਜ਼ਿੰਦਗੀ ਵਿੱਚ The Magic of Thinking Big ਦੇ ਬਾਰੇ ਵਿੱਚ ਸੋਚੋ। ਇੱਕ ਅਜਿਹੀ ਕਿਤਾਬ ਹੈ ਜੋ ਤੁਹਾਡੀ ਜ਼ਿੰਦਗੀ ਨੂੰ 0 ਤੋਂ 100 ਤੱਕ ਲੈ ਕੇ ਜਾ ਸਕਦੀ ਹੈ। ਇਹ ਕਿਤਾਬ ਜੋ ਸਾਨੂੰ ਸਿਖਾਉਂਦੀ ਹੈ ਕਿ ਵੱਡਾ ਸੋਚਣਾ ਸਿਰਫ ਇੱਕ ਹੈਬਿਟ ਨਹੀਂ ਹੈ, ਬਲਕਿ ਆਪਣੇ ਆਪ ਵਿੱਚ ਇੱਕ ਸੁਪਰ ਪਾਵਰ ਹੁੰਦੀ ਹੈ। ਇਹ ਕਿਤਾਬ ਇੱਕ ਮਾਸਟਰ ਦੀ ਹੈ ਜੋ ਸਾਡੇ ਅੰਦਰ ਦਿਮਾਗ ਦੇ ਤਾਲੇ ਤੋੜ ਕੇ ਸਾਨੂੰ ਨਵੀਂ ਦੁਨੀਆ ਦੇ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰ ਭੇਜ ਦਿੰਦੀ ਹੈ। ਇੱਕ ਅਜਿਹੀ ਦੁਨੀਆ ਜਿੱਥੇ ਸਾਡੇ ਸੁਪਨੇ ਸਿਰਫ ਕਾਗਜ਼ 'ਤੇ ਲਿਖੇ ਨਹੀਂ ਰਹਿੰਦੇ, ਬਲਕਿ ਹਕੀਕਤ ਬਣ ਜਾਂਦੇ ਹਨ। ਤਾਂ ਆਓ 10 ਵੱਡੀਆਂ ਲਰਨਿੰਗਸ ਦੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲੀ ਲਰਨਿੰਗ ਜੋ ਮੈਂ ਇਸ ਕਿਤਾਬ ਤੋਂ ਸਿੱਖੀ ਹੈ, ਬਲੀਵ ਕਰੋ। ਹਰ ਸੁਪਨਾ ਜੋ ਤੁਹਾਡਾ ਹੈ ਉਹ ਸੱਚ ਹੋਵੇਗਾ। ਹਰ ਕੋਈ ਜ਼ਿੰਦਗੀ ਵਿੱਚ ਛੋਟੇ-ਛੋਟੇ ਗੋਲ ਬਣਾਉਂਦਾ ਹੈ। ਛੋਟਾ ਗੋਲ ਨੌਕਰੀ ਪਾਉਣੀ ਹੈ, ਨੌਕਰੀ ਮਿਲ ਗਈ ਤਾਂ ਪ੍ਰਮੋਸ਼ਨ ਲੈਣਾ ਹੈ, ਇਹ ਕਰਨਾ ਹੈ, ਉਹ ਕਰਨਾ ਹੈ। ਛੋਟੇ-ਛੋਟੇ ਗੋਲ, ਉਹਨਾਂ ਛੋਟੇ-ਛੋਟੇ ਗੋਲਸ ਤੋਂ ਬਾਹਰ ਨਿਕਲੋ। ਦੁਨੀਆ ਨੂੰ ਬਦਲਣ ਵਾਲੇ ਲੋਕਾਂ ਨੇ ਹਮੇਸ਼ਾ ਵੱਡਾ ਗੋਲ ਬਣਾਇਆ ਹੈ, ਹਮੇਸ਼ਾ ਵੱਡੇ ਸੁਪਨੇ ਦੇਖੇ ਹਨ। ਆਪਣਾ ਸਟਾਰਟਅਪ, ਸਟਾਰਟਅਪ ਤੋਂ ਵੱਡਾ ਬਿਜ਼ਨਸ ਬਣਾਉਣਾ ਹੈ, ਛਾ ਜਾਣਾ ਹੈ, ਦੁਨੀਆ ਵਿੱਚ ਆਪਣਾ ਨਾਮ ਕਰਨਾ ਹੈ। ਅਸਲੀ ਸਵਾਲ ਹੁਣ ਇਹ ਉੱਠਦਾ ਹੈ ਕਿ ਮੈਂ ਸ਼ੁਰੂ ਕਿਵੇਂ ਕਰਾਂ? ਤਾਂ ਇਸ ਦਾ ਜਵਾਬ ਬੜਾ ਸਿੰਪਲ ਹੈ, ਖੁਦ 'ਤੇ ਵਿਸ਼ਵਾਸ ਰੱਖੋ। ਇੰਨਾ ਵਿਸ਼ਵਾਸ ਕਿ ਦੁਨੀਆ ਤੁਹਾਡੇ 'ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦੇਵੇ। ਅਤੇ ਬਲੀਵ ਜੋ ਹੁੰਦਾ ਹੈ, ਵਿਸ਼ਵਾਸ ਜੋ ਹੁੰਦਾ ਹੈ, ਉਹ ਆਪਣੇ ਆਪ ਵਿੱਚ ਇੱਕ ਚਿੰਗਾਰੀ ਹੁੰਦਾ ਹੈ ਜੋ ਤੁਹਾਡੇ ਅੰਦਰ ਦੇ ਰਾਕੇਟ ਨੂੰ ਇੰਨਾ ਹਿੱਟ ਕਰ ਸਕਦੀ ਹੈ। ਇਹ ਬਲੀਫ ਤੁਹਾਨੂੰ ਇੱਕ ਅਜਿਹੀ ਕ੍ਰੀਏਟਿਵ ਪਾਵਰ ਦਿੰਦਾ ਹੈ ਜੋ ਤੁਹਾਡੇ ਰਸਤੇ ਵਿੱਚ ਨਵੇਂ ਰਸਤੇ ਖੋਲ੍ਹ ਦਿੰਦੀ ਹੈ, ਚਮਤਕਾਰ ਦਿਖਾਉਂਦੀ ਹੈ ਤੇ ਤੁਹਾਡੇ ਹਰ ਇੰਪੋਸੀਬਲ ਨੂੰ ਪੋਸੀਬਲ ਕਰਨ ਦੀ ਸ਼ਕਤੀ ਦਿੰਦੀ ਹੈ। ਯਾਦ ਰੱਖਣਾ, ਜਿੰਨੀ ਵੱਡੀ ਸੋਚ ਹੋਵੇਗੀ, ਔਕਾਤ ਸਾਡੀ ਉਨੀ ਹੀ ਵੱਡੀ ਹੋਵੇਗੀ। ਦੂਸਰੀ ਲਰਨਿੰਗ, ਐਕਸਕਿਊਜ਼ਸ ਛੱਡੋ ਅਤੇ ਐਕਸ਼ਨ ਲੈਣਾ ਸ਼ੁਰੂ ਕਰੋ। ਇੱਕ ਅਜਿਹੀ ਬਿਮਾਰੀ ਹੈ ਦੁਨੀਆ ਵਿੱਚ, ਡੈਡਲੀ ਡਿਸੀਜ਼, ਜੋ ਹਰ ਇਨਸਾਨ ਨੂੰ ਅੰਦਰ ਤੱਕ ਖਾ ਜਾਂਦੀ ਹੈ, ਉਹ ਹੈ ਐਕਸਕਿਊਜੀਟਿਸ, ਮਤਲਬ ਐਕਸਕਿਊਜ਼ਸ ਵਾਲੀ ਬਿਮਾਰੀ। ਜੋ ਅਨਸਕਸੈਸਫੁਲ ਲੋਕ ਹੁੰਦੇ ਹਨ, ਉਹ ਹਰ ਗੱਲ ਵਿੱਚ ਬਹਾਨੇ ਬਣਾਉਂਦੇ ਹਨ। ਸਮਾਂ ਨਹੀਂ ਸੀ, ਪੈਸੇ ਨਹੀਂ ਸਨ, ਮੇਰੀ ਤਾਂ ਸਿਚੁਏਸ਼ਨ ਹੀ ਚੰਗੀ ਨਹੀਂ ਸੀ, ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਜ਼ਿੰਦਗੀ ਅਜਿਹੀ ਹੀ ਚੱਲ ਰਹੀ ਹੈ, ਕੀ ਕਰਾਂ, ਇਹਨਾਂ ਹਾਲਾਤਾਂ ਵਿੱਚ ਪੈਦਾ ਹੋਇਆ ਹਾਂ। ਅਤੇ ਜੋ ਸਕਸੈਸਫੁਲ ਲੋਕ ਹੁੰਦੇ ਹਨ, ਉਹਨਾਂ ਦੀ ਡਿਕਸ਼ਨਰੀ ਵਿੱਚ ਵਰਡ ਨਹੀਂ ਹੁੰਦਾ ਉਹਨਾਂ ਦੀ ਡਿਕਸ਼ਨਰੀ ਵਿੱਚ ਇੱਕ ਲਾਈਨ ਹੁੰਦੀ ਹੈ, ਸੋਲਿਊਸ਼ਨ ਕੀ ਹੈ? ਉਦਾਹਰਨ ਵਜੋਂ ਇੱਕ ਕਪਲ ਨੇ ਘਰ ਖਰੀਦਣਾ ਹੈ, ਪੈਸੇ ਨਹੀਂ ਹਨ ਡਾਊਨ ਪੇਮੈਂਟ ਦੇ ਲਈ, ਤਾਂ ਕੀ ਕਰਨਗੇ ਉਹ? 95% ਲੋਕ ਤਾਂ ਗਿਵ ਅਪ ਕਰ ਦੇਣਗੇ ਕਿ ਛੱਡੋ, ਬਾਅਦ ਵਿੱਚ ਦੇਖਾਂਗੇ ਜਦੋਂ ਪੈਸੇ ਹੋਣਗੇ। ਪਰ ਜੋ ਸੱਚ ਵਿੱਚ ਕਮਾਲ ਕਰਨਾ ਚਾਹੁੰਦਾ ਹੈ, ਅਚੀਵ ਕਰਨਾ ਚਾਹੁੰਦਾ ਹੈ, ਉਹ ਐਕਸਟਰਾ ਮਿਹਨਤ ਕਰੇਗਾ, ਪੈਸੇ ਕਮਾਵੇਗਾ, ਲੋਨ ਲੈ ਲਵੇਗਾ, ਪਰ ਘਰ ਖਰੀਦ ਕੇ ਦਿਖਾਵੇਗਾ, ਕਿਉਂਕਿ ਉਹ ਐਕਸਕਿਊਜ਼ਸ ਦੀ ਜਗ੍ਹਾ ਐਕਸ਼ਨ ਨੂੰ ਚੁਣੇਗਾ। ਅਤੇ ਦੁਨੀਆ ਸਿਰਫ ਉਹਨਾਂ ਲੋਕਾਂ ਨੂੰ ਹੀ ਯਾਦ ਰੱਖਦੀ ਹੈ ਜੋ ਬਹਾਨੇ ਨਹੀਂ ਬਣਾਉਂਦੇ, ਕੰਮ ਕਰਕੇ ਦਿਖਾਉਂਦੇ ਹਨ। ਤੀਸਰੀ ਲਰਨਿੰਗ ਹੈ, ਫੀਅਰ ਇਹ ਸਿਰਫ ਇਲਿਊਜ਼ਨ ਹੈ। ਦੁਨੀਆ ਦਾ ਸਭ ਤੋਂ ਵੱਡਾ ਵਿਲਨ ਕੋਈ ਹੋਰ ਨਹੀਂ ਬਲਕਿ ਤੁਹਾਡੇ ਅੰਦਰ ਦਾ ਡਰ ਹੈ। ਅਤੇ ਇਹ ਡਰ ਇੱਕ ਇਲਿਊਜ਼ਨ ਹੈ, ਇੱਕ ਪਰਛਾਵਾਂ ਹੈ, ਇੱਕ ਅਜਿਹੀ ਫੇਕ ਚੇਨ ਹੈ ਜੋ ਤੁਹਾਨੂੰ ਬੰਨ੍ਹ ਕੇ ਰੱਖਦੀ ਹੈ। ਅਤੇ ਇਸ ਦਾ ਇਲਾਜ ਕੀ ਹੈ? ਸਿਰਫ ਇੱਕ ਹੀ ਇਲਾਜ ਹੈ, ਉਹ ਹੈ ਕੌਨਫੀਡੈਂਸ। ਕੌਨਫੀਡੈਂਸ ਨੂੰ ਆਪਣੀ ਤਲਵਾਰ ਬਣਾਓ। ਕਲਾਸ ਵਿੱਚ ਹਮੇਸ਼ਾ ਪਹਿਲੀ ਲਾਈਨ ਵਿੱਚ ਬੈਠੋ, ਲੋਕਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੋ, ਤੇਜ਼ ਕਦਮ ਨਾਲ ਚੱਲੋ। ਤੁਹਾਡੀ ਚਾਲ ਵਿੱਚ ਉਹ ਕੌਨਫੀਡੈਂਸ ਝਲਕਣਾ ਚਾਹੀਦਾ ਹੈ। ਦੁਨੀਆ ਨੂੰ ਲੱਗੇਗਾ ਕਿ ਬੰਦਾ ਵਾਕਿਆ ਹੀ ਅਨਬੀਟੇਬਲ ਹੈ। ਅਤੇ ਹੌਲੀ-ਹੌਲੀ ਜਿਹੋ ਜਿਹਾ ਤੁਸੀਂ ਅੰਦਰੋਂ ਬਿਹੇਵ ਕਰ ਰਹੇ ਸੀ, ਬਾਹਰ ਤੋਂ ਵੀ ਤੁਸੀਂ ਅਜਿਹੇ ਹੀ ਹੋ ਜਾਵੋਗੇ। ਡਰ ਨੂੰ ਤੋੜਨਾ ਹੈ ਤਾਂ ਕੌਨਫੀਡੈਂਟਲੀ ਬਿਹੇਵ ਕਰਨਾ ਹੋਵੇਗਾ, ਕੌਨਫੀਡੈਂਟ ਐਕਟ ਕਰਨਾ ਹੋਵੇਗਾ। ਚਾਹੇ ਤੁਹਾਨੂੰ ਅੰਦਰੋਂ 440 ਵੋਲਟ ਦਾ ਝਟਕਾ ਲੱਗ ਰਿਹਾ ਹੋਵੇ, ਪਰ ਚਿਹਰੇ ਤੇ ਉਹ ਤੇਜ਼ ਬਣਿਆ ਰਹਿਣਾ ਚਾਹੀਦਾ ਹੈ। ਚੌਥੀ ਲਰਨਿੰਗ ਇਸ ਕਿਤਾਬ 'ਚੋਂ ਮਿਲਦੀ ਹੈ ਕਿ big thinking is equal to life. ਸਾਡਾ ਦਿਮਾਗ ਇੱਕ ਸਿਨੇਮਾ ਹਾਲ ਦੀ ਤਰ੍ਹਾਂ ਹੁੰਦਾ ਹੈ। ਇਸ ਵਿੱਚ ਉਹੀ ਪਿਕਚਰਸ ਚੱਲਦੀਆਂ ਹਨ ਜੋ ਅਸੀਂ ਚਲਾਉਣਾ ਚਾਹੁੰਦੇ ਹਾਂ। ਜੋ ਅਸੀਂ ਪਿਕਚਰ ਚਲਾਉਂਦੇ ਹਾਂ, ਫਿਰ ਉਹੀ ਸਾਡੀ ਜ਼ਿੰਦਗੀ ਬਣ ਜਾਂਦੀ ਹੈ। ਜੇਕਰ ਅਸੀਂ ਪ੍ਰੋਬਲਮਸ ਸੋਚਾਂਗੇ ਤਾਂ ਪ੍ਰੋਬਲਮਸ ਵਾਲੀ ਪਿਕਚਰ ਬਣ ਜਾਵੇਗੀ। ਸਕਰੀਨ ਤੇ ਸਿਰਫ ਦੁੱਖ, ਦਰਦ ਅਤੇ ਪੀੜਾ ਹੀ ਚੱਲਦੀ ਰਹੇਗੀ। ਪਰ ਜੇਕਰ ਤੁਸੀਂ ਅੰਦਰੋਂ ਚੈਲੰਜਸ ਸੋਚੋਗੇ ਤਾਂ ਤੁਹਾਡੀ ਲਾਈਫ ਦੀ ਜੋ ਸਕਰੀਨ ਹੈ, ਦਿਮਾਗ ਦੀ ਜੋ ਸਕਰੀਨ ਹੈ, ਉਸ ਤੇ ਐਡਵੈਂਚਰਸ ਮੂਵੀ ਚੱਲੇਗੀ, ਜਿਸ ਵਿੱਚ ਸਿਰਫ ਐਡਵੈਂਚਰ ਹੋਵੇਗਾ ਤੇ ਫਾਈਨਲ ਵਿੱਚ ਤੁਹਾਡੀ ਜਿੱਤ ਵੀ ਹੋ ਜਾਵੇਗੀ। ਇਸ ਲਈ ਹਮੇਸ਼ਾ ਵੱਡੇ, ਪਾਵਰਫੁਲ ਅਤੇ ਪੋਜ਼ਿਟਿਵ ਵਰਡਸ ਯੂਜ਼ ਕਰੋ, ਕਿਉਂਕਿ ਜੋ ਅਸੀਂ ਬੋਲ ਰਹੇ ਹਾਂ ਉਹੀ ਅਸੀਂ ਬਣ ਰਹੇ ਹਾਂ। ਜੋ ਬੋਲ ਰਹੇ ਹੋ ਉਹੀ ਤੁਸੀਂ ਬਣ ਜਾਵੋਗੇ। ਇਸ ਲਈ ਧਿਆਨ ਰੱਖੋ ਬੋਲ ਕੀ ਰਹੇ ਹੋ। ਹੁਣ ਗੱਲ ਕਰਦੇ ਹਾਂ ਪੰਜਵੀਂ ਲਰਨਿੰਗ ਦੀ, ਕ੍ਰੀਏਟਿਵ ਸੋਚੋ, ਕਾਪੀ ਨਾ ਕਰੋ। ਅਸਲੀ ਨੌਲੇਜ ਸਿਰਫ ਫੈਕਟਸ ਰਟਣਾ ਨਹੀਂ ਹੁੰਦਾ। ਅਸਲੀ ਨੌਲੇਜ ਹੁੰਦੀ ਹੈ ਹਰ ਪ੍ਰੋਬਲਮ ਦਾ ਕ੍ਰੀਏਟਿਵ ਸੋਲਿਊਸ਼ਨ ਕੱਢਣਾ। ਅਤੇ ਸਕਸੈਸਫੁਲ ਲੋਕ ਕਦੇ ਰੋਂਦੇ ਨਹੀਂ ਹਨ ਕਿ ਸਮੱਸਿਆ ਬਹੁਤ ਵੱਡੀ ਹੈ। ਉਹ ਹਮੇਸ਼ਾ ਸੋਚਦੇ ਹਨ ਕਿ ਇਸ ਦਾ ਨਵਾਂ ਸੋਲਿਊਸ਼ਨ ਕੀ ਕੱਢਿਆ ਜਾ ਸਕਦਾ ਹੈ। ਰੋਜ਼ ਸਵੇਰੇ ਸਵੇਰੇ ਉੱਠਣ ਤੋਂ ਬਾਅਦ 10 ਮਿੰਟ ਦੇ ਲਈ ਇੱਕ ਵਧੀਆ ਆਦਤ ਪਾਓ। ਆਪਣੇ ਆਪ ਨੂੰ ਕਹੋ ਕਿ ਅੱਜ ਮੈਂ ਆਪਣੀ ਜ਼ਿੰਦਗੀ ਨੂੰ ਹੋਰ ਬੈਟਰ ਵੇ ਨਾਲ ਕਿਸ ਤਰ੍ਹਾਂ ਚੇਂਜ ਕਰ ਸਕਦਾ ਹਾਂ ਤੇ ਕੀ ਬਿਹਤਰ ਤਰੀਕੇ ਹੋ ਸਕਦੇ ਹਨ ਆਪਣੀ ਜ਼ਿੰਦਗੀ ਨੂੰ ਬਦਲਣ ਦੇ। ਆਪਣੇ ਆਪ ਨੂੰ ਕ੍ਰੀਏਟਿਵ ਟਾਸਕ ਦੇਵੋ, ਤੁਹਾਨੂੰ ਕ੍ਰੀਏਟਿਵ ਸੋਲਿਊਸ਼ਨ ਮਿਲੇਗਾ। ਤੁਸੀਂ ਕ੍ਰੀਏਟਿਵ ਲਈ ਜੀਨੀਅਸ ਬਣ ਜਾਵੋਗੇ। ਛੇਵੀਂ learning, negativity is equal to ਜ਼ਿੰਦਗੀ ਦਾ ਜ਼ਹਿਰ। ਨਿਊਜ਼ ਚੈਨਲ, ਸੋਸ਼ਲ ਮੀਡੀਆ ਅਤੇ ਕਦੇ-ਕਦੇ ਤਾਂ ਤੁਹਾਡੇ ਆਪਣੇ ਦੋਸਤ, ਤੁਹਾਡੇ ਆਪਣੇ ਪਰਿਵਾਰ ਦੇ ਲੋਕ ਤੁਹਾਨੂੰ ਕਹਿਣਗੇ, ਤੇਰੇ ਤੋਂ ਨਹੀਂ ਹੋਵੇਗਾ, ਤੂੰ ਨਹੀਂ ਕਰ ਸਕੇਂਗਾ, ਤੂੰ ਬਣਿਆ ਹੀ ਨਹੀਂ ਇਸ ਦੇ ਲਈ, ਇਹ ਇੰਪੋਸੀਬਲ ਹੈ। ਅਤੇ ਹੌਲੀ-ਹੌਲੀ ਤੁਹਾਡਾ ਮਾਈਂਡ ਇਸ ਤਰੀਕੇ ਨਾਲ ਟ੍ਰੇਨਡ ਹੋ ਜਾਵੇਗਾ ਕਿ ਇਹ ਤਾਂ ਸੱਚ ਹੈ, ਮੈਂ ਤਾਂ ਬਣਿਆ ਹੀ ਨਹੀਂ ਹਾਂ ਇਸ ਦੇ ਲਈ। ਪਰ ਸੱਚ ਕੀ ਹੈ? ਨੈਗੇਟਿਵਿਟੀ ਕਦੇ ਵੀ ਤੁਹਾਨੂੰ ਅੱਗੇ ਨਹੀਂ ਵਧਣ ਦੇਵੇਗੀ। ਅਤੇ ਯਾਦ ਰੱਖਣਾ, ਨੈਗੇਟਿਵਿਟੀ ਤੁਹਾਨੂੰ ਉਦੋਂ ਹੀ ਕੰਟਰੋਲ ਕਰਦੀ ਹੈ ਜਦੋਂ ਤੁਸੀਂ ਉਸ ਨੂੰ ਪਰਮਿਟ ਕਰਦੇ ਹੋ, ਪਰਮਿਸ਼ਨ ਦਿੰਦੇ ਹੋ ਕਿ ਆਓ, ਮੈਨੂੰ ਕੰਟਰੋਲ ਕਰ ਲਵੋ। ਆਪਣੇ ਲਈ ਇੱਕ ਸੈਲਫ ਐਡਵਰਟਾਈਜ਼ਮੈਂਟ ਲਿਖੋ। ਸੈਲਫ ਐਡਵਰਟਾਈਜ਼ ਵਿੱਚ ਲਿਖੋ ਕਿ ਤੁਹਾਡਾ ਟੈਲੈਂਟ ਕੀ ਹੈ, ਤੁਹਾਡੀ ਤਾਕਤ ਕੀ ਹੈ, ਤੁਹਾਡੀਆਂ ਕੁਆਲਿਟੀਜ਼ ਕੀ ਹਨ, ਸਟਰੈਂਥ ਕੀ ਹੈ ਅਤੇ ਰੋਜ਼ਾਨਾ ਜ਼ੋਰ-ਜ਼ੋਰ ਨਾਲ ਰਿਵਾਈਜ਼ ਕਰੋ। ਹੌਲੀ-ਹੌਲੀ ਤੁਸੀਂ ਇੰਨੇ ਪਾਵਰਫੁਲ ਫੀਲ ਕਰੋਗੇ ਕਿ ਨੈਗੇਟਿਵਿਟੀ ਤੁਹਾਨੂੰ ਟੱਚ ਨਹੀਂ ਕਰ ਸਕੇਗੀ। ਸੱਤਵੇਂ ਨੰਬਰ ਦੀ ਲਰਨਿੰਗ ਇਸ ਕਿਤਾਬ ਤੋਂ ਮਿਲਦੀ ਹੈ, Surround yourself with winners. ਜਿਵੇਂ ਤੁਸੀਂ ਖਾਣਾ ਖਾਂਦੇ ਹੋ, ਉਸੇ ਤਰ੍ਹਾਂ ਤੁਹਾਡੀ ਬਾਡੀ ਬਣਦੀ ਹੈ। ਜਿਵੇਂ ਦੇ ਐਨਵਾਇਰਮੈਂਟ ਵਿੱਚ ਤੁਸੀਂ ਰਹਿੰਦੇ ਹੋ, ਉਵੇਂ ਦਾ ਹੀ ਤੁਹਾਡਾ ਮਾਈਂਡ ਹੋ ਜਾਂਦਾ ਹੈ। ਜੇਕਰ ਤੁਸੀਂ ਲੂਜ਼ਰਸ ਦੇ ਨਾਲ, ਗੌਸਿਪਸ ਦੇ ਨਾਲ, ਕੰਪਲੇਨਰਸ ਦੇ ਨਾਲ ਰਹੋਗੇ ਤਾਂ ਜ਼ਿੰਦਗੀ ਵਿੱਚ ਹਮੇਸ਼ਾ ਲੂਜ਼ਰ ਵਾਲਾ ਹੀ ਬਿਹੇਵ ਕਰੋਗੇ। ਪਰ ਜੇਕਰ ਤੁਸੀਂ ਵਿਨਰਸ ਦੇ ਨਾਲ ਰਹੋਗੇ, ਪੋਜ਼ੀਟਿਵ ਐਟੀਟਿਊਡ ਵਾਲੇ ਲੋਕਾਂ ਨਾਲ ਰਹੋਗੇ, ਤਾਂ ਤੁਸੀਂ ਵੀ ਇੱਕ ਦਿਨ ਵਿਨਰ ਬਣ ਜਾਵੋਗੇ। ਥੰਬ ਰੂਲ ਬਹੁਤ ਸਿੰਪਲ ਹੈ, ਜਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਰਹੋਗੇ, ਉਹੋ ਜਿਹੇ ਹੀ ਬਣਦੇ ਜਾਵੋਗੇ। ਨੰਬਰ 8 ਲਰਨਿੰਗ ਇਸ ਕਿਤਾਬ ਤੋਂ ਮਿਲਦੀ ਹੈ, ਐਟੀਟਿਊਡ ਹੀ ਸਾਡੀ ਪਹਿਚਾਣ ਹੈ। ਇਨਸਾਨ ਦਾ ਅਸਲੀ ਚਿਹਰਾ ਉਸਦੀ ਫੋਟੋ ਨਹੀਂ, ਉਸਦਾ ਐਟੀਟਿਊਡ ਹੁੰਦਾ ਹੈ। Negative attitude is equal to ਹਰ ਜਗ੍ਹਾ ਤੋਂ negative response. Positive attitude is equal to ਦੁਨੀਆ ਭਰ ਦਾ ਸਪੋਰਟ ਤੁਹਾਨੂੰ ਮਿਲੇਗਾ। ਇੱਕ ਗੱਲ ਹਮੇਸ਼ਾ ਜ਼ਿੰਦਗੀ ਵਿੱਚ ਯਾਦ ਰੱਖਣਾ, ਜੋ ਬੰਦਾ ਆਪਣੇ ਡਿਸੀਜਨ ਤੋਂ ਖੁਸ਼ ਹੈ, ਉਹ ਅਸਲੀ ਕੌਨਫੀਡੈਂਟ ਬੰਦਾ ਹੈ। ਤਾਂ ਜ਼ਿੰਦਗੀ ਵਿੱਚ ਤੁਸੀਂ ਕੀ ਡਿਸਾਈਡ ਕਰ ਰਹੇ ਹੋ, ਕੀ ਡਿਸੀਜਨਸ ਲੈ ਰਹੇ ਹੋ, ਉਸ ਤੇ ਸੋਚਣਾ ਬਹੁਤ ਜ਼ਰੂਰੀ ਹੈ। ਨੌਵੇਂ ਨੰਬਰ ਦੀ ਲਰਨਿੰਗ ਇਸ ਕਿਤਾਬ ਦੀ ਹੈ, ਰਿਸਪੈਕਟ ਦਿਓ ਅਤੇ ਰਿਸਪੈਕਟ ਪਾਓ। ਕਈ ਵਾਰ ਸਾਡੇ ਨਾਲ ਕੋਈ ਮਿਸਬਿਹੇਵ ਕਰਦਾ ਹੈ, ਬੁਰਾ ਬਿਹੇਵ ਕਰਦਾ ਹੈ, ਤਾਂ ਸਾਨੂੰ ਗੁੱਸਾ ਆਉਣ ਲੱਗਦਾ ਹੈ। ਹੋ ਸਕਦਾ ਹੈ ਸਾਹਮਣੇ ਵਾਲਾ ਆਪਣੀ ਪਰਸਨਲ ਪ੍ਰੋਬਲਮ ਤੋਂ ਗੁਜ਼ਰ ਰਿਹਾ ਹੋਵੇ, ਉਸ ਸਮੇਂ ਅਸੀਂ ਉਸ ਨਾਲ ਗੱਲ ਕੀਤੀ ਨਹੀਂ, ਉਹ ਗੁੱਸੇ ਵਿੱਚ ਕੁਝ ਬੋਲ ਗਿਆ ਹੋਵੇ। ਪਰ ਜੇਕਰ ਅਸੀਂ ਉਸ ਨੂੰ ਰਿਸਪੈਕਟ ਦੇਵਾਂਗੇ, ਪਿਆਰ ਨਾਲ ਗੱਲ ਕਰਾਂਗੇ, ਤਾਂ ਸ਼ਾਇਦ ਉਹ ਸਾਡੇ ਨਾਲ ਆਪਣਾ ਦੁੱਖ ਸਾਂਝਾ ਕਰੇਗਾ, ਇਮੋਸ਼ਨਸ ਸ਼ੇਅਰ ਕਰੇਗਾ ਤੇ ਉਸ ਦਾ ਐਟੀਟਿਊਡ ਸਾਡੇ ਲਈ ਬਦਲ ਜਾਵੇਗਾ। ਯਾਦ ਰੱਖਣਾ, ਕੋਈ ਵੀ ਇਕੱਲਾ ਸਕਸੈਸਫੁਲ ਨਹੀਂ ਬਣਦਾ। ਸਕਸੈਸ ਦੇ ਰਸਤੇ ਵਿੱਚ ਲੋਕਾਂ ਦੀ ਸਪੋਰਟ ਹਮੇਸ਼ਾ ਚਾਹੀਦੀ ਹੋਵੇਗੀ। ਇਸ ਲਈ ਇਕੱਲੇ ਨਾ ਦੌੜੋ, ਸਭ ਨੂੰ ਨਾਲ ਲੈ ਕੇ ਦੌੜੋ। ਅਤੇ 10ਵੇਂ ਨੰਬਰ ਦੀ ਲਰਨਿੰਗ ਜੋ ਹੈ, action is greater than planning ਹੈ।
ਐਕਸ਼ਨ ਹਮੇਸ਼ਾ ਪਲੈਨਿੰਗ ਤੋਂ ਵੱਡਾ ਹੁੰਦਾ ਹੈ। ਗੋਲਸ ਬਣਾਉਣਾ ਬਹੁਤ ਆਸਾਨ ਹੈ, ਪਲਾਨ ਬਣਾਉਣਾ ਬਹੁਤ ਆਸਾਨ ਹੈ, ਪਰ ਬਿਨਾਂ ਐਕਸ਼ਨ ਤੋਂ ਗੋਲਸ ਜੋ ਹਨ, ਉਹ ਸਿਰਫ ਡਾਇਰੀ ਵਿੱਚ ਲਿਖੇ ਹੋਏ ਨੋਟਸ ਦੀ ਤਰ੍ਹਾਂ ਰਹਿ ਜਾਂਦੇ ਹਨ। ਸੋਚਣ ਵਾਲੇ ਅੱਗੇ ਨਹੀਂ ਵਧਦੇ, ਕਰਨ ਵਾਲੇ ਦੁਨੀਆ ਨੂੰ ਬਦਲ ਦਿੰਦੇ ਹਨ। ਬਲੀਵ ਕਰੋ ਆਪਣੇ ਸੁਪਨਿਆਂ ਤੇ, ਦੁਨੀਆ ਬਲੀਵ ਕਰੇਗੀ। ਐਕਸਕਿਊਜ਼ਸ ਨੂੰ ਛੱਡੋ, ਸੋਲਿਊਸ਼ਨ ਨੂੰ ਲੱਭੋ, ਨੈਗੇਟਿਵਿਟੀ ਚੋਂ ਨਿਕਲੋ, ਪੋਜ਼ਿਟਿਵਿਟੀ ਨੂੰ ਅਪਣਾਓ, ਕ੍ਰੀਏਟਿਵ ਬਣ ਜਾਓ। ਫੀਅਰ ਦਾ ਇੱਕ ਹੀ ਇਲਾਜ ਹੈ, ਕੌਨਫੀਡੈਂਸ। ਕੌਨਫੀਡੈਂਟ ਬਣੋ ਅਤੇ ਯਾਦ ਰੱਖੋ, ਰਿਸਪੈਕਟ ਦੇਵੋ, ਰਿਸਪੈਕਟ ਪਾਵੋ ਅਤੇ ਐਕਸ਼ਨ ਲੈਣਾ ਕਦੇ ਵੀ ਮਿਸ ਨਾ ਕਰੋ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।